ਕੁੜੀ ਦੇ ਵਿਆਹ ਦੇ ਲਈ ਪੈਲਸ ਕੀਤਾ ਸੀ ਬੁੱਕ ਪਰ ਮੌਕੇ ਤੇ ਫਰਾਰ ਹੋਇਆ ਲੜਾ ਜੀ ਹਾਂ ਕਬਰੇ ਜਹੀ ਤੁਹਾਡੇ ਨੇ ਸਾਂਝੀ ਕਰਨ ਲੱਗੇ ਆ ਕਿ ਇੱਕ ਕੁੜੀ ਦੇ ਵਿਆਹ ਦੇ ਲਈ ਪਰਿਵਾਰ ਦੇ ਵੱਲੋਂ ਕੁੜੀ ਦੇ ਪਰਿਵਾਰ ਦੇ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਹੋਈਆਂ ਸੀ ਅਤੇ ਪੈਲਸ ਵੀ ਬੁੱਕ ਕੀਤਾ ਹੋਇਆ ਸੀ ਪਰ ਐਨ ਦਿਨ ਜਿਹੜਾ ਲੜਾ ਉਹ ਫਰਾਰ ਹੋ ਜਾਂਦਾ ਏ ਇਹ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਲੜਕੀ ਆ ਸੀ ਜਿਹੜਾ ਉਸਦਾ ਵਿਆਹ ਸੀ ਤੇ ਜਿਹੜਾ ਲੜਾ ਸੀ ਕਈ ਸਾਲ ਤੋਂ ਉਸ ਨੂੰ ਜਾਣਦਾ ਵੀ ਸੀ ਇਹਨਾਂ ਦਾ ਜਿਹੜਾ ਇੱਕ ਦੂਜੇ ਨਾਲ ਕਾਫੀ ਜਿਹੜਾ ਰਿਸ਼ਤਾ ਪਹਿਲਾਂ ਤੋਂ ਸੀ ਔਰ ਜਿਸ ਨੂੰ ਲੈ ਕੇ ਇਹ ਲੜਕੀ ਦਾ ਵਿਆਹ ਉਸ ਲੜਕੇ ਨਾਲ ਧਰਿਆ ਗਿਆ ਪਰ ਇਸ ਤੋਂ ਬਾਅਦ ਐਨ ਦਿਨੋਂ ਲੜਕਾ ਫਰਾਰ ਹੋ ਜਾਂਦਾ ਹੈ ਜੋ ਬੋਲੀ ਜੋ ਬੋਲੀ ਸੋਨੇ ਰੁਪਏ ਸ੍ਰੀ ਭਗਵਾਨ ਬਾਲਮੀਕ ਮਹਾਰਾਜ ਕੀ ਜੇ ਜੀ ਮੈਂ ਕਮਲਜੀਤ ਕੌਰ ਡਿਸਟ੍ਰਿਕਟ ਚੇਅਰਮੈਨ ਊਮਨਸ ਵਿੰਗ ਬਾਲਮੀਕ ਸੰਸਥਾ ਵੱਲੋਂ ਸਰ ਇਹ ਕੁੜੀ ਦੇ ਨਾਲ ਬਹੁਤ ਹੀ ਜ਼ਿਆਦਾ ਤੱਕਾ ਹੋ ਰਿਹਾ ਹੈ ਜੋ ਕਿ ਸਦਾ ਕੁੜੀਆਂ ਨਾਲ ਹਮੇਸ਼ਾ ਤੋਂ ਹੁੰਦਾ ਆ ਤੇ ਹੁਣ ਨਾ ਨਹੀਂ ਚਾਹੀਦਾ ਮੁੰਡੇ ਨੇ ਉਹਦੇ ਨਾਲ ਪੂਰੇ 1.5 ਸਾਲ ਰਿਲੇਸ਼ਨ ਰੱਖੇ ਰਿਲੇਸ਼ਨ 'ਚ ਰਹਿਣ ਤੋਂ ਬਾਅਦ ਉਹਨੂੰ ਪਹਿਲਾਂ ਤਾਂ ਵਿਆਹ ਦਾ ਲਾਰਾ ਲਾਇਆ ਜੋ ਕਿ ਉਹਨੇ ਲਾਰੇ ਨੂੰ ਮੁੱਕਰ ਗਿਆ ਤਾਂ ਕੁੜੀ ਨੇ ਸੁਸਾਇਸਾਈਡ ਅਟੈਂਪ ਕੀਤਾ ਸੁਸਾਇਸਾਈਡ ਅਟੈਂਪ ਕਰਨ ਤੋਂ ਬਾਅਦ ਮੁੰਡੇ ਨੇ ਬਾਕਾਇਦਾ ਸਟੈਂਪ ਪੇਪਰ ਤੇ ਲਿਖ ਕੇ ਦਿੱਤਾ ਕਿ ਮੈਂ ਤੇਨ ਨਾਲ ਮੈਰਿਜ ਕਰਾਂਗਾ ਉਸ ਤੋਂ ਬਾਅਦ ਫਿਰ ਮੁੱਕਰ ਗਿਆ ਨੈਕਸਟ ਇਹਨਾਂ ਨੇ ਫਿਰ ਪੰਚਾਇਤ ਵਿੱਚ ਕੇਸ ਲੈ ਕੇ ਗਏ ਪੰਚਾਇਤ ਵਿੱਚ ਵੀ ਉਹਨੇ ਇਹੀ ਕਿਹਾ ਕਿ ਮੈਂ ਮੈਰਿਜ ਕਰਾਂਗਾ ਬਟ ਉਹ ਥਰਡ ਟਾਈਮ ਫਿਰ ਮੁੱਕਰ ਗਿਆ ਹੁਣ ਫਿਰ ਉਹਨੇ ਇਹੀ ਕਿਹਾ ਕਿ ਮੈਂ ਮੈਰਿਜ ਦੀ ਡੇਟ ਦਿੱਤੀ ਸੀ ਇਹਨਾਂ ਨੇ ਨਵੰਬਰ ਦੀ ਨਵੰਬਰ ਤੋਂ ਹੁਣ ਆਪਾਂ ਜਨਵਰੀ ਦੀ ਉਹਨਾਂ ਨੇ ਡੇਟ ਦੇ ਦਿੱਤੀ ਕਿ ਜਨਵਰੀ ਦੀ 28 ਤਰੀਕ ਨੂੰ ਮੈਰਿਜ ਹੋਵੇਗੀ ਤਾਂ ਚੂੜੀਆਂ ਵੀ ਬਕਾਇਦਾ ਪਾ ਕੇ ਗਏ ਇਹਨੂੰ ਆਪ ਤਾਂ ਡੇਟ ਦੇਣ ਤੋਂ ਬਾਅਦ ਡੇਟ ਵਾਲੇ ਦਿਨ ਉਹ ਖੁਦ ਭੱਜ ਗਿਆ ਇਸ ਤੋਂ ਪਹਿਲੇ ਤੇ ਪੁਲਿਸ ਨੇ ਇਸ ਬਾਰੇ ਕਾਪਰੇਰ ਕੀਤੀ ਸੀ ਤੁਸੀਂ ਹਾਂਜੀ ਇਹਨਾਂ ਨੇ ਇੱਕ ਦੋ ਵਾਰੀ ਆਏ ਕਿ ਮਤਲਬ ਇਦਾਂ ਮੁਕਰਦੇ ਪਏ ਨੇ ਵਿਆਹ ਤੋਂ ਤਾਂ ਬਟਨ ਦੀ ਕੋਈ ਸੁਣਵਾਈ ਨਹੀਂ ਹੋਈ ਤੇ ਸਾਰਾ ਪਰਿਵਾਰ ਹੀ ਫਰਾਰ ਹੈ ਹਾਂਜੀ ਸਾਰਾ ਪਰਿਵਾਰ ਹੀ ਫਰਾਰ ਫਰਾਰ ਹੈ ਗਿਆ ਤੇ ਮੁੰਡਾ ਜਿਹੜਾ ਆ ਉਹ ਤਾਂ ਘਰ ਵਾਲੇ ਕਹਿੰਦੇ ਵੀ ਸਾਨੂੰ ਪਤਾ ਹੀ ਨਹੀਂ ਗਵਾਚ ਗਿਆ ਨਹੀਂ ਘਰ ਵਾਲੇ ਜਿਹੜੇ ਮੁੰਡੇ ਦੇ ਮਾਪਿਓ ਇੱਥੇ ਹੈਗੇ ਕਿ ਉਹ ਵੀ ਇੱਥੇ ਨਹੀਂ ਆ ਉਹਨਾਂ ਨੇ ਇਹਨਾਂ ਨਾਲ ਗੱਲ ਹੋਈ ਸੀ ਤਾਂ ਕਹਿੰਦੇ ਸੀ ਕਿ ਮਤਲਬ ਸਾਡਾ ਮੁੰਡਾ ਫਰਾਰ ਮਤਲਬ ਗਵਾਚ ਗਿਆ ਸਾਨੂੰ ਖੁਦ ਨਹੀਂ ਪਤਾ ਵੀ ਕਿੱਥੇ ਗਿਆ ਉਹ ਤੁਹਾਡੇ ਸਾਹਮਣੇ ਸਾਨੂੰ ਉਹਨਾਂ ਨੂੰ ਪਤਾ ਸਾਰਾ ਪਰਿਵਾਰ ਨੂੰ ਵੀ ਕਿੱਥੇ ਸਰ ਪਤਾ ਹੀ ਆ ਤਾਂ ਸਾਰੇ ਹੁਣ ਆਪ ਵੀ ਕਰਨੀ ਹੈਗੇ ਹੁਣ ਤੁਸੀਂ ਇੱਥੇ ਪੁਲਿਸ ਸਟੇਸ਼ਨ ਆਏ ਜੇ ਇਹਨਾਂ ਵੱਲੋਂ ਤੁਹਾਨੂੰ ਕੀ ਕਿਹਾ ਗਿਆ ਪੁਲਿਸ ਸਟੇਸ਼ਨ 'ਚ ਪੁਲਿਸ ਸਟੇਸ਼ਨ ਵੱਲੋਂ ਅਜੇ ਸਾਡੀ ਐਸ ਐਚ ਓ ਸਾਹਿਬ ਨਾਲ ਅਜੇ ਮੀਟਿੰਗ ਨਹੀਂ ਹੋਈ ਅਜੇ ਆਪਾਂ ਪਰਚਾ ਦਰਜ ਕਰਵਾਉਣ ਆਏ ਆ ਜੇ ਉਹਨਾਂ ਨਾਲ ਬੈਠਦੇ ਆ ਗੱਲ ਕਰਦੇ ਆ ਕੀ ਕਹਿੰਦੇ ਨੇ ਫਿਰ ਦੇਖਦੇ ਆ ਜੇ ਸਾਡੀ ਸੁਣਵਾਈ ਨਹੀਂ ਹੋਗੀ ਤਾਂ ਆਪਾਂ ਬੰਦੀ ਕਾਰਵਾਈ ਅੱਗੇ ਕਰਵਾਵਾਂਗੇ ਜ਼ਰੂਰੀ ਕੁੜੀ ਕਿਨੇ ਸਾਲਾਂ ਦੀ ਕੀ ਕੁੜੀ ਜੀ 18 ਕੰਪਲੀਟ ਆ 19 ਦੇ ਚੱਲ ਰਿਹਾ ਹੈ ਰਨਿੰਗ ਹੈ ਮੁੰਡਾ ਮੁੰਡਾ 22 ਸਾਲ ਦਾ ਦੱਸਿਆ ਜਾ ਰਿਹਾ ਹਾਂਜੀ ਮੇਰਾ ਨਾਮ ਕੋਮਨ ਪ੍ਰਿਤਕੌਰ ਕੀ ਗੱਲਬਾਤ ਹੈ ਜਿਹੜੀ ਤੇ ਆਇਓ ਥਾਰੇ ਮੇਰਾ ਕਿਸੇ ਮਲਭੀ ਮੇਰੇ ਬੋਏਫ੍ਰੈਂਡ ਸੀਗਾ ਉਹਨਾਂ ਨਾਲ ਮੇਰਾ ਰਿਲੇਸ਼ਨ ਰਿਹਾ 1.5 ਸਾਲ ਉਸ ਬਾਅਦ ਉਹਨਾਂ ਨੇ ਮਮਾ ਘਰੇ ਗਏ ਸੀ ਤੇ ਉਹਨਾਂ ਨੇ ਨਾ ਕਰ ਦਿੱਤੀ ਵਿਆਹ ਲਈ ਤੇ ਫਿਰ ਮੈਂ ਸੁਸਾਇਡ ਕਰਨ ਦੀ ਕੋਸ਼ਿਸ਼ ਕੀਤੀ ਉਸ ਤੋਂ ਬਾਅਦ ਸਾਡਾ ਸਟੈਂਪ পেਪਰ ਤੇ ਲਿਖਾਈ ਹੋਈ ਸੀ 11ਵੇਂ ਮਹੀਨੇ ਵਿਆਹ ਹੋਗਾ ਫਿਰ ਮੁੱਕ ਰਿਆ ਫਿਰ ਅਸੀਂ ਦਰਖਾਸਤ ਦਿੱਤੀ ਤੇ ਹੁਣ ਫਿਰ ਸਾਰੇ ਮਲਪੇ ਪੰਚਾਇਤ ਚ ਹਾਂ ਕਰ ਦਿੰਦਾ ਤੇ ਬਾਅਦ ਵਿੱਚ ਉਹਨਾਂ ਨੇ ਝੂੜੀਆਂ ਪੋਵਾਈਆਂ ਤੇ ਫਿਰ ਵਿਆਹ ਕੱਲ ਸੀ ਮੇਰਾ ਤੇ ਕੱਲੋਂ ਭੱਜ ਗਿਆ ਕਿੱਥੋਂ ਦਾ ਸੀ ਮੁੰਡਾ ਹਾਂ ਮੁੰਡਾ ਮਕਬੂਲ ਪਰੇ ਦਾ ਸੀ ਕਿੰਨੇ ਦਿਨ ਹੋ ਗਏ ਤਾਂ ਰਿਲੇਸ਼ਨ ਚ ਕਿੰਨੇ ਦਿਨ ਹੋ ਗਏ ਸਾਡਾ ਰਿਲੇਸ਼ਨ 1.5 ਸਾਲ ਚੱਲਿਆ 1.5 ਸਾਲ ਹਾਂਜੀ ਤੇ ਅੱਛਾ ਕੱਲ ਵਿਆਹ ਸੀ ਸਾਰੀਆਂ ਤਿਆਰੀਆਂ ਹੋਈਆਂ ਸੀ ਹਾਂਜੀ ਅੱਛਾ ਤੇ ਉਹ ਭੱਜ ਗਿਆ ਹਾਂਜੀ ਤੇ ਉਹਨਾਂ ਦੇ ਮਾਪੋ ਬੋ ਵੱਲੋਂ ਕੀ ਕਿਹਾ ਗਿਆ ਉਹਨਾਂ ਦੇ ਮਾਪਿਆਂ ਵੱਲੋਂ ਉਹ ਵੀ ਨਾਲ ਹੀ ਹੈਗੇ ਨੇ ਉਹ ਵੀ ਸਾਰੇ ਚਲੇ ਗਏ ਹੋਏ ਨੇ ਸੀ ਮਾ ਤੁਹਾਡੇ ਸਾਨੂੰ ਸਾਰੀ ਦੀ ਚਾਲ ਹੋ ਗਈ ਹੈ ਹਾਂਜੀ ਹੁਣ ਤੁਸੀਂ ਥਾਣੇ ਕੋ ਕੀ ਮੰਗੀ ਕਰਦੇ ਹੋ ਅਸੀਮਾਂ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ ਉਹਨੂੰ ਜੇਲ੍ਹ ਹੋਵੇ ਮੁੰਡੇ ਦੀ ਉਮਰ ਕਿੰਨੀ ਸੀ 22 ਸਾਲ ਹਾਂਜੀ ਬਾਬਾ ਜੀ ਕੀ ਐਸੇ ਗੱਲਬਾਤੇ ਹੋ ਗਈ ਜਿਵੇਂ ਉਹ ਥਾਣੇ ਆਏ ਜੀ ਇਹ ਮਕਬੂਲਪੁਰੇ ਦਾ ਇਥੋਂ ਦਾ ਮਸਲਾ ਵਾ ਇੱਕ ਲੜਕੀ ਆ ਕੋਮਲ ਨਾਂ ਤੇ ਜੀ ਘਰ ਤੋਂ ਘੱਟ ਵੀ ਡੇ ਸਾਲ ਹੋ ਗਏ ਆ ਇੱਕ ਲੜਕਾ ਵਾ ਉਹਨੇ ਇਹਦੇ ਨਾਲ ਸੰਬੰਧ ਬਣਾਏ ਉਸ ਤੋਂ ਬਾਅਦ ਕੋਈ ਮਤਲਬ ਵਿਆਹ ਕਰੇ ਉਹਨੇ ਕਿਹਾ ਕਿ ਮੈਂ ਵਿਆਹ ਕਰਾਵਾਂਗਾ ਇਹਨਾਂ ਨੇ ਕੋ ਚੂੜੀ ਫੰਕਸ਼ਨ ਰੱਖਿਆ ਉੱਥੇ ਵੀ ਆਏ ਉਹਨੂੰ ਚੂੜੀਆਂ ਵੀ ਪਾਈਆਂ ਸਾਰਾ ਕੁਝ ਕੀਤਾ ਜਿਸ ਦਿਨ ਵਿਆਹ ਹੋਣਾ ਸੀ 28 ਤਰੀਕ ਵਾਲੇ ਦਿਨ ਉਹ ਸਾਰਾ ਪਰਿਵਾਰ ਘਰੋਂ ਪਾਚ ਗਿਆ ਠੀਕ ਕਿ ਉਹ ਉਹਨਾਂ ਦੇ ਮਾਪੇ ਉਹ ਕੀ ਮੁੰਡੇ ਦਾ ਜਿਹੜਾ ਆ ਮਾਂ ਮਾਂ ਵੀ ਅੱਛਾ ਤੁਹਾਨੂੰ ਕਿਹਦੇ ਤੋਂ ਤਰਾਣੇ ਆਏ ਕੀ ਆਸਾ ਤੋਂ ਆਇਆ ਤੁਹਾਨੂੰ ਕੋਈ ਸਿਸ਼ਾਸਨ ਦੇਖੋ ਸੱਚੋ ਸਾਹਿਬ ਕਹਿੰਦੇ ਆ ਵੀ ਤੁਸੀਂ ਸਪੀ ਸਾਹਿਬ ਨੂੰ ਦਰਖਾਸਤ ਮਾਰਕ ਕਰੋ ਇਹ ਮੈਟਰ ਨੂੰ 6 ਮਹੀਨੇ ਹੋ ਗਏ ਆ ਮਤਲਬ 6 6 ਮਹੀਨੇ ਪਿਛੇ ਦਾ ਨਾ ਆ ਪਿਛੇ ਆ ਤੇ ਇਹਨੂੰ ਇਸ ਕਰਕੇ ਤੁਸੀਂ ਐਪਲੀਕੇਸ਼ਨ ਉੱਥੋਂ ਦੋਗੇ ਤੇ ਫੇਰ ਮੈਂ ਇਨਕੁਆਰੀ ਦੇ ਵਿੱਚ ਇਹਨੂੰ ਪਰਚੇ ਨੂੰ ਉਹਨਾਂ ਦੇ ਦਰਜ ਕਰੂੰਗਾ ਜਿਹੜਾ 6 ਮਹੀਨੇ ਹੋ ਗਏ ਤੁਸੀਂ ਕਹਿ ਰਹੇ ਹੋ ਕਿਸ ਚੀਜ਼ ਨੂੰ 6 ਮਹੀਨੇ ਹੋ ਗਏ 6 ਮਹੀਨਿਆਂ ਦਾ ਵਿਆਹ ਨੂੰ ਕਿਹਾ ਹੈ ਨਾ ਕਿ 6 ਮਹੀਨੇ ਬਾਅਦ ਵਿਆਹ ਕਰਾਂਗੇ ਵਿਆਹ ਕਰਾਂਗੇ ਹਾਂਜੀ ਠੀਕ ਹੈ ਜੀ ਟਾਈਮ ਲਿਆ ਟਾਈਮ ਲਿਆ ਹੈ ਵਿਆਹ ਦੀਆਂ ਫਿਰ ਅੱਜ ਸਾਰੀਆਂ ਤਿਆਰੀਆਂ ਹੋਈਆਂ ਸਾਰੀਆਂ ਤਿਆਰੀਆਂ ਕੱਲ ਹੋਈਆਂ ਤੇ ਉਹ ਘਰੋਂ ਵੱਜ ਗਏ ਤਕ ਲੱਗਦਾ ਨਹੀਂ ਕਿ ਪੁਰਸਵੋਲੇ ਮੋਕੇ ਦੇ ਪਰਚਾ ਦਰਜ ਹੋਣਾ ਚਾਹੀਦਾ ਸੀਗਾ ਹੋਣਾ ਚਾਹੀਦਾ ਇਸ ਮੌਕੇ ਤੇ ਤੇ ਫਿਰ ਕੀ ਵਜ੍ਹਾ ਹੈ ਕਿ ਜਿਹੜਾ ਸੀਪੀ ਸਾਹਿਬ ਤਾਂ ਕਹਿੰਦੇ ਕਿ ਇਹਨਾਂ ਕੋਲ ਇੰਨੀ ਪਾਵਰ ਨਹੀਂ ਹੈਗੀ ਕਿ ਜਿਹੜਾ ਸੀਪੀ ਸਾਹਿਬ ਤਾਂ ਮਾਰਕਰ ਉਹਨੇ ਕੋਈ ਕਹਿ ਦੇ ਆ ਅਚੇ ਬੇਈਮਾਨੀ ਹੋ ਕੋਈ ਨਾ ਕੋਈ ਚੱਕਰ ਹੈਗਾ ਆਪੇ ਪ੍ਰਸ਼ਾਸਨ ਦੱਸੂਗਾ ਇਹ ਗੱਲ ਦਾ ਇਹਨਾਂ ਨੂੰ ਛੱਡਣਾ ਥੋੜੀ ਅਹੀਂ ਇਹਨੂੰ ਪਰਚਾ ਦਰਜ ਕਰਾ ਕੇ ਛੱਡਣਾ ਤੇ ਜੇ ਨਹੀਂ ਪਰਚਾ ਦਰਜ ਹੁੰਦਾ ਜਿਵੇਂ ਕਿ ਨਹੀਂ ਕੋਈ ਕਾਰਵਾਈ ਕਰਦੇ ਤੇ ਤੁਹਾਡਾ ਕੀ ਤੁਸੀਂ ਕੀ ਅਗਲਾ ਐਕਸ਼ਨ ਕਰੋਗੇ ਉਹ ਇਹਨਾਂ ਦੇ ਬੂਹੇ ਘੜੀ ਇਹਨਾਂ ਦਾ ਪਿੱਠ ਸੱਪਾ ਕਰਾਂਗੇ ਜੀ ਇੱਥੇ ਧਰਨਾ ਲੱਗੇਗਾ ਜੀ ਹਾਂ ਜੀ ਹਾਂ ਜੀ ਮੈਂ ਕਹ ਜੀ ਆਮ ਕੁੜੀ ਦਾ ਮੈਂ ਚਾਚਾ ਹੀ ਲਾ ਲਓ ਠੀਕ ਜੇ ਇਹ ਕੁੜੀ ਕਰਕੇ ਮੈਂ ਦਰਖਾਸਤ ਦਿੱਤੀ ਠੀਕ ਹੈ ਅੱਜ ਤੋਂ 6 ਮਹੀਨੇ ਪਹਿਲੇ ਕੁੜੀ ਨੇ ਕੁਝ ਖਾ ਲਿਆ ਸੀ ਠੀਕ ਹੈ ਉਦੋਂ ਵੀ ਇਹਦੇ ਮਾਪਿਓ ਕਹਿੰਦੇ ਸੀ ਵਹੀ ਵੀ ਜੜਨਾ ਵਿਆਹ ਕਰਾਂਗੇ 6 ਮਹੀਨੇ ਟਪਾ ਕੇ ਫਿਰ 2 ਮਹੀਨੇ ਲੈ ਕੇ ਫਿਰ ਨਹੀਂ ਵਿਆਹ ਕੀਤਾ 28 ਤਰੀਕ ਦਾ ਸਾਦਾ ਵਾਦਾ ਕਰਕੇ ਮਹਿਲਾ ਮੰਡਲ ਆਹੀ ਉੱਥੇ ਲਹਾਇਆ ਵੀ ਹੈ 28 ਤਰੀਕ ਨੂੰ ਤਾਂ ਜੜ ਤਰੀਕ ਦਾ ਹੀ ਵਿਆਹ ਕਰਾਂਗੇ 28 ਤਰੀਕ ਤੇ ਨਾਲ ਧੋਖਾ ਦੇ ਕੇ ਫਿਰ ਨਿਕਲ ਗਏ ਮਾਪਿਓ ਨਾਲ ਸਹਿਮਤਾ ਇਹ ਚੀਜ਼ ਨਹੀਂ ਜਿਹੜੇ ਇਹਨਾਂ ਦੇ ਪ੍ਰਧਾਨ ਆ ਉਹ ਸਾਨੂੰ ਧੋਖੇ ਹੀ ਰੱਖਲੇ ਸੀ ਧੋਖੇ ਰੱਖ ਕੇ ਇਹਨਾਂ ਗੁੰਮਰਾ ਕਰਕੇ ਉਹਨਾਂ ਨੇ ਇਦਾਂ ਕੀਤਾ ਸਾਡੇ ਨਾਲ ਜਦੋਂ ਪਹਿਲੇ ਸਹਿਮਤੀ ਹੋਈ ਹੀ ਤੇ ਜਿਹੜੇ ਉਸ ਟਾਈਮ ਤੇ ਜਿਹੜੇ ਉਹਨਾਂ ਵੱਲੋਂ ਬੰਦੇ ਤੁਰੇ ਸੀਗੇ ਉਹ ਉਹਨਾਂ ਨਾਲ ਗੱਲਬਾਤ ਹੋਈ ਐ ਇਸ ਵੇਲੇ ਹੋਈ ਸੀ ਹੁਣ ਉਹ ਕਹਿੰਦੇ ਉਹ ਕਹਿ ਰਹੀ ਸਾਡੇ ਹੱਥੋਂ ਬਾਅਦ ਆਈ अच्छा जी ਤੇ ਹੁਣ ਅੱਜ ਤੁਸੀਂ ਇੱਥੇ ਪਹੁੰਚੇ ਉਹ ਵਿਆਹ ਦੀਆਂ ਰਸਮਾਂ ਵੀ ਹੋ ਚੁੱਕੀਆਂ ਨੇ ਸਾਰੀਆਂ ਹਾਂਜੀ ਸਭ ਕੁਝ ਉਸ ਸੁੱਖਾ ਤੇ ਕੀ ਹੋਇਆ ਕੀ ਆ ਮੁੰਡਾ ਰਾਤ ਭੱਜ ਜਾਏ ਕਿ ਕਿਦਾਂ ਕੀ ਪਤਾ ਲੱਗਾ ਕਿ ਮੁੰਡਾ ਜਿਹੜਾ ਅੱਜ ਆਇਆ ਛੇ ਤੇ ਇਹਨਾਂ ਨੂੰ ਘਰ ਵਾਲਿਆਂ ਨੂੰ ਪਤਾ ਹੈਗਾ ਦੇਖੋ ਜੀ ਸਾਨੂੰ ਤੇ ਇਹ ਕਹਿੰਦੇ ਅਹੀ ਤੁਸੀਂ ਤਿਆਰੀਆਂ ਕਰੋ ਅਸੀਂ ਸਵੇਰੇ ਬਰਾਤ ਲੈ ਕੇ ਆ ਰਹੇ ਹਾਂ ਹਾਂਜੀ ਠੀਕ ਆ ਜਦੋਂ ਆਪਾਂ ਤਿਆਰੀਆਂ ਦੁਰੀਆਂ ਕੀਤੀਆਂ ਕੋਈ ਬਰਾਦਰੀ ਮੁੜ ਕੇ ਮੌਕੇ ਤੇ ਆਣਗੇ ਸਾਨੂੰ ਕਹਤਾ ਇਹ ਮੁੰਡਾ ਘਰੋਂ ਭੱਜ ਗਿਆ ਅੱਛਾ ਸਰ ਤੁਹਾਨੂੰ ਕਿੰਨੇ ਵੇ ਪਤਾ ਲੱਗਾ ਕਿ ਮੁੰਡਾ ਭੱਜ ਗਿਆ ਕਿੰਨੇ ਵੇ ਪਤਾ ਲੱਗਾ ਇਹਨੂੰ ਸਾਨੂੰ 12 ਵਜੇ 12 ਵਜੇ ਪਤਾ ਲੱਗਾ ਜਿਹੜਾ ਆਪਾਂ ਤਿਆਰੀਆਂ ਕਰਦੇ ਵਾ ਇੱਥੇ ਤਿਆਰੀਆਂ ਹੀ ਲੱਗੀਆਂ ਸਾਨੂੰ ਪਤਾ ਨਹੀਂ 12 ਵੀ ਆਣ ਕੇ ਕਹਿ ਦਿੱਤਾ ਅਸੀਂ ਸਾਰਾ ਸਮਾਨ ਲੈਣ ਦਾ ਵਾ ਪਰ ਉਹਨੇ ਆ ਗਏ ਸਾਡੇ ਘਰ ਬੈਠੇ ਦੇ ਆ ਤੇ ਅਸੀਂ ਕੀ ਮੂੰਹ ਦਿਖਾਣਾ ਸੀ ਇਹਨਾਂ ਨੂੰ ਕਿੰਨੀ ਤਰੀਕਾ ਵਿਆਹ 28 ਤਰੀਕ ਕੱਲ ਦਾ ਹੀ ਹੈ ਵਿਆਹ ਅੱਜ ਕੱਲ ਦਾ ਵਿਆਹ ਹਾਂਜੀ ਤੇ ਹੁਣ ਥਾਣੇ ਆਇਓ ਕੀ ਮੰਗ ਕਰਦੇ ਮੰਗ ਇਹੀ ਆ ਸਾਨੂੰ ਸਾਫ ਦੱਸਤਾ ਜਾਵੇ ਨਹੀਂ ਤੇ ਇਹਦੇ ਪਰਚਾ ਕਰੋ ਪਰਿਵਾਰ ਸਾਰਾ ਅੰਦਰ ਤੋਂ ਕੋ ਮਾਪਿਆਂ ਨਾਲ ਕਸ਼ਪ ਜੀ ਮਾ ਪੂਰਾ ਪਰਿਵਾਰ ਨਾਲ ਹੈ ਹਾਂ ਜੀ ਹਾਂ ਜੀ ਕਿਉਂਕਿ ਮਾਪੋਂ ਨਾਲ ਜਾਇਆ ਚੂੜੀ ਫੰਕਸ਼ਨ ਕਰਕੇ ਗਿਆ ਤੇ ਮਾਪ ਨੂੰ ਇਹ ਨਹੀਂ ਪਤਾ ਵੀ ਮੁੰਡਾ ਰਾਤ ਕਿੱਧਰ ਭੱਜ ਗਿਆ ਕਰੋ ਮਾਪੋਂ ਦੇ ਹੱਥ ਹੈ ਨਾਲ ਵਿੱਚ ਜਿਹੜੇ ਪ੍ਰਧਾਨ ਉਹਨਾਂ ਦਾ ਵੀ ਇੱਥੇ ਹੱਥ ਹੈ ਜੀ ਉਹ ਗੁੰਮਰਾ ਕਰ ਰਹੇ ਹਨ ਠੀਕ ਹੈ ਲੜਕੀ ਦਾ ਇੱਕ ਮਾਮਲਾ ਆਇਆ ਕਿ ਜਿਹੜਾ ਮੈਰਿਜ ਸੀਗੀ ਤੇ ਲੜਕਾ ਕਹਿੰਦੇ ਭੱਜ ਚੁੱਕਿਆ ਤੇ ਉਹ ਉਹਨਾਂ ਦੇ ਜਿਹੜੇ ਕੰਪਲੇਂਟ ਲੈ ਕੇ ਆਏ ਸੀ ਕੀ ਮਸਲਾ ਕੀ ਆਇਆ ਸਰ ਇਹ ਬੋਲੋ ਇਹ ਇਹਨਾਂ ਦਸਨ ਮੁਤਾਬਕ ਲੜਕੀ ਦੀ ਦਰਖਾਸਤ ਹੰਤਾਬ ਦਸਨ ਦੇ ਨਾ ਦੋਨਾਂ ਦਾ ਫੇਰ ਹੀ ਕਿਤੇ ਪਹਿਲਾਂ ਬਾਅਦ ਚ ਇਹਨਾਂ ਦਾ ਚਲੋ ਇਕਰਾਰਨਾਮਾ ਹੋ ਗਿਆ ਕਿ ਅਸੀਂ ਮੈਰਿਜ ਕਰ ਲੈਨੇ ਆ ਤੇ ਮੈਰਿਜ ਦਰਾਂ ਹੁਣ ਮੁੰਡਾ ਭੱਜ ਚੁੱਕਾ ਕਰੋ ਮੁੰਡਾ ਕਰੇ ਨਹੀਂ ਹੈਗਾ ਤੇ ਇਹਨਾਂ ਦਾ ਅਸੀਂ ਦਰਖਾਸਤ ਨੂੰ ਕਹਦੇ ਹਾਂ ਦੋ ਇੱਕ ਨਹੀਂ ਪਰਤਾਲ ਕਰਦੇ ਆ ਪ੍ਰੋਪਰ ਤੇ ਬੜਕੀ ਤੇ ਉਹ ਕਹਿੰਦੀ ਹੈ ਕਿ ਮੇਰੇ ਨਾਲ ਵਿਆਹ ਦਾ ਝਾਂਸਾ ਦੇ ਕੇ ਤੇ ਮੇਰੇ ਨਾਲ ਮਤਲਬ ਰਿਲੇਸ਼ਨ ਬਣਾਉਂਦਾ ਰਿਹਾ ਵਾ ਤੇ ਉਹ ਹੀ ਪੜਤਾਲ ਕਰਾਂਗੇ ਦਰਖਾਸਤ ਲੈ ਕੇ ਜੋ ਕਾਨੂੰਨ ਹੁੰਦਾ ਉਹਦੀ ਕਾਰਵਾਈ ਕਰਾਂਗੇ ਜੀ ਸਰ ਇਹਦਾ ਕਿੱਥੋਂ ਦਾ ਰਹਿਣ ਵਾਲਾ ਹੈ ਲੜਕੇ ਦਾ ਨਾਮ ਮਨਦੀਪ ਸਿੰਘ ਆ ਉਹ ਲੋਕਲ ਮਕਬੂਲਪੁਰ ਥਾਣੇ ਦੇ ਏਰੀਆ ਦਾ ਰਹਿਣ ਵਾਲਾ ਅੱਛਾ ਹਾਂਜੀ ਤੇ ਬਾਕੀ ਵਿਆਹ ਦੀ ਜਿਵੇਂ ਤਿਆਰੀਆਂ ਹੋ ਚੁੱਕੀਆਂ ਇਹ ਮੌਕੇ ਦੇ ਜਿਹੜਾ ਆਪਾਂ ਜਿਹਾ ਤੇ ਮੌਕੇ ਦੇ ਉੱਤੇ ਕੋਈ ਕਾਰਵਾਈ ਇਸ ਟਾਈਮ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਉਹਦੇ ਬਾਰੇ ਅਸੀਂ ਪੜਤਾਲ ਕਰਨਾ ਹੈ ਸਾਰਾ ਪੜਤਾਲ ਕਰਾਂਗੇ ਜੋ ਵੀ ਪੜਤਾਲ ਦੇਣ ਤੱਥ ਸਾਹਮਣੇ ਲਿਆਵਾਂਗੇ ਤਫ਼ਤੀਸ਼ ਸਰ ਮੁੰਡਾ ਹੈ ਕਿੰਨੇ ਸਾਲਾਂ ਦਾ ਮੁੰਡਾ ਇਹਨਾਂ ਦੇ ਦੱਸਣ ਮੁਤਾਬਕ 25 26 ਸਾਲ ਦਾ ਮੁੰਡਾ ਵਾ ਤੇ ਕੁੜੀ ਦੀ ਏਜ ਵੀ 18 ਤੋਂ ਬਾਅਦ ਹੋਵੇ ਮੇਜਰ ਨਹੀਂ ਤੇ ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਹੈਗੀ ਉਹ ਵਿਚ ਲਿਆਵਾਂਗੇ ਇਹ ਮਾਮਲਾ ਅਮਰitsar ਦੇ ਮਕਬੂਲਪੁਰਾ ਥਾਣੇ ਤੋਂ ਸਾਹਮਣੇ ਆਇਆ ਜਿੱਥੇ ਪੁਲਿਸ ਨੇ ਕਾਰਵਾਈ ਕਰਨ ਦੀ ਗੱਲ ਵੀ ਕਹੀ ਹੈ ਔਰ ਉੱਥੇ ਪੁਲਿਸ ਦਾ ਕਹਿਣਾ ਹੈ ਕਿ ਫਿਲਹਾਲ ਅਸੀਂ ਮਾਮਲਾ ਦਰਜ ਕਰ ਲਿਆ ਤੇ ਲਾੜੇ ਦੀ ਪਾਲ ਕੀਤੀ ਜਾ ਰਹੀ ਹੈ ਤਾਂ ਉੱਤੇ ਹੀ ਦੱਸਦੀ ਹੈ ਕਿ ਲੜਕੀ ਹੈ ਜਿਹੜੀ ਲੜਕੀ ਦੇ ਵੱਲੋਂ ਪੂਰੀਆਂ ਰਸਮਾਂ ਕੀਤੀਆਂ ਹੋਈਆਂ ਸੀ ਪਰਿਵਾਰ ਦੇ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਸੀ ਔਰ ਜਿਹੜਾ ਪੀੜਤ ਪਰਿਵਾਰ ਆ ਦੱਸਿਆ ਜਾ ਰਿਹਾ ਹੈ ਕਿ ਉਸ ਲੜਕੇ ਦਾ ਨਾਮ ਮਨਦੀਪ ਸਿੰਘ ਹੈ ਜੋ ਫਰਾਰ ਹੋਇਆ ਇਸ ਦਾ ਸਾਡੀ ਲੜਕੀ ਨਾਲ ਕਈ ਚਿਰ ਤੋਂ ਪਹਿਲਾਂ ਤੋਂ ਜਿਹੜਾ ਜਾਣ ਪਹਿਚਾਨ ਸੀ ਅਤੇ ਸਾਡੀ ਲੜਕੀ ਦੇ ਨਾਲ ਇਹਨਾਂ ਪਰਿਵਾਰ ਦਾ ਕਹਿਣਾ ਹੈ ਕਿ ਪਹਿਲਾਂ ਇਹਨੇ ਸਾਡੀ ਲੜਕੀ ਨੂੰ ਵਰਗ ਲਾਇਆ ਜਿਸ ਤੋਂ ਬਾਅਦ ਝੂਠਾ ਲਾਰਾ ਲਾ ਕੇ ਵਿਆਹ ਦਾ ਹੁਣੇ ਫਰਾਰ ਹੋ ਗਿਆ ਅਤੇ ਪਰਿਵਾਰ ਇਨਸਾਫ ਦੇ ਗੁਹਾਰ ਲਗਾ ਰਿਹਾ ਹੈ ਉਧਰ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਿਹੜਾ ਲਾੜੇ ਨੂੰ ਮਨਦੀਪ ਸਿੰਘ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ